ਕੁਛ ਚਿਰ ਅਕਾਲੀ ਰਾਜ ਵੀ ਕਰ ਗਏ, ਬੜੀਆਂ ਕਰੀਆਂ ਲੁੱਟ ਲੁਟਾਈਆਂ। ਵਜ਼ੀਰਾਂ ਨੇ ਤਾਂ ਘਰ ਵੀ ਭਰ ਲਏ, ਨਾਲੇ ਡੱਕ ਲਏ ਉਹਨਾਂ ਦੇ ਸਹੁਰੇ ਅਖੇ ਜਮਾਈਆਂ। ਘਰ ਘਰ ਦਾਰੂ ਕੱਢਣ ਲਾ ਤੇ, ਭੂਖੀਆਂ ਬਹੁਤ ਪਕਾਈਆਂ। ਅਮਲੀ ਤੇ ਬਲੈਕੀਆਂ ਨੂੰ ਦਿੱਤੇ ਸਰੋਪੇ, ਇਹਨਾਂ ਨੂੰ ਫੜਨਾ ਲੈਣ ਸਿਪਾਹੀਆਂ। ਸਾਰੀ ਪੰਜਾਬ ਨੂੰ ਨਸ਼ਿਆਂ ਤੇ ਲਾਤਾ, ਜੇ ਕੋਈ ਆ ਗਿਆ ਦੁਸ਼ਮਣ ਚੜ੍ਹ ਕੇ, ਕਰਨਗੇ ਕਿੱਥੋਂ ਲੜਾਈਆਂ। ਕਾਂਗਰਸ ਦੇ ਰਾਜ ਸਿੱਧੂ ਨੇ ਅਨੇਕਾਂ ਮੁੰਡੇ ਸੀ ਰੱਖੇ, ਪੈਸੇ ਨਹੀਂ ਲੈਣੇ ਸੌਹਾਂ ਸੀ ਉਸ ਨੇ ਪਾਈਆਂ। ਅਕਾਲੀਆਂ ਨੇ ਤਾਂ ਫਿਰ ਹੱਦਾਂ ਹੀ ਤੋੜਤੀਆਂ, ਲੱਖ ਤੋਂ ਲੈ ਕੇ 2 ਲੱਖ ਤਾਈਂ ਲੈਣ ਵੀ ਲੱਗ ਗਏ, ਜਿਹੜੀਆਂ ਛੋਟੀਆਂ ਪੋਸਟਾਂ ਸੀ ਆਈਆਂ। ਜੇ ਬਦਲੀ ਕਰਾਉਣੀ ਤਾਂ ਵੀ ਮੰਗਦੇ ਆ ਪੈਸੇ, ਉਲਟੀ ਗੱਲਾਂ ਚਲਾਈਆਂ। ਬੀਬੀ ਜਗੀਰ ਕੌਰ ਪ੍ਰਧਾਨ ਬਣਾਤੀ, ਜਿਹਨੇ ਕੁੜੀਆਂ ਹੀ ਮਾਰ ਖਪਾਈਆਂ। ਬਾਦਲ ਨੂੰ ਆਂਹਦੇ ਪੈਸੇ ਨਹੀਂ ਲੈਂਦਾ, ਡਿਊਟੀਆਂ ਘਰਵਾਲੀ ਦੀਆਂ ਲਾਈਆਂ। ਭਗਤ ਸਿੰਘ ਵਰਗੇ ਯੋਧਿਆਂ ਨੇ ਦੇਸ਼ ਦੀ ਖਾਤਰ ਜਾਨਾਂ ਦਿੱਤੀਆਂ, ਧੁੰਮਾਂ ਦੇਸ਼ ਵਿੱਚ ਪਾਈਆਂ। ਜਥੇਦਾਰ ਹੁਣ ਪੀਂਦੇ ਆ ਸ਼ਰਾਬਾਂ, ਕਿਰਪਾਨਾਂ ਕਾਸ ਨੂੰ ਪਾਈਆਂ। ਸੋਹਣੇ ਸੁੱਚੇ ਪੰਥ ਦੀਆਂ ਖੇਹਾਂ ਉਹਨਾਂ ਨੇ ਉਡਾਈਆਂ। ਰਾਜਾ ਤੇ ਬਾਦਲ ਦੋਨੇ ਆਪ ਵਿੱਚ ਲੜਦੇ ਐ, ਪਿੰਡਾਂ ਤੇ ਸ਼ਹਿਰਾਂ ਵਿੱਚ ਲੋਕ ਗੱਲਾਂ ਕਰਦੇ ਐ। ਬਾਦਲ ਨੇ ਕੀਤੇ ਘਪਲੇ, ਤਾਂਹੀਓ ਹੁਣ ਡਰਦੇ ਐ। ਜਿਹੜੇ ਆ ਸਿਆਣੇ ਬੰਦੇ ਮਗਰ ਨਹੀਂ ਜਾਂਦੇ ਬਈ, ਹੁਣ ਤਾਂ ਪਾ ਬੈਠੇ ਵੋਟਾਂ ਰਹੇ ਪਛਤਾਂਦੇ ਬਈ। ਗਾਹਾਂ ਨੂੰ ਹੁਣ ਤੈਨੂੰ ਪਾਉਣੀਆਂ ਬਾਦਲਾ, ਸੌਹਾਂ ਹੈ ਖਾਂਦੇ ਬਈ। ਦਵਾਈਆਂ ਵਿੱਚੋਂ ਖਾ ਗਿਆ ਪੈਸੇ, ਕੀਤੀ ਗੱਲ ਮਾੜੀ ਬਈ। ਉਹਨਾਂ ਨੂੰ ਕਿਉਂ ਨਾ ਫੜਿਆ, ਰਿਸ਼ਤੇ ਸੀ ਦਾਰੀ ਬਈ। ਤਾਂਹੀਓ ਕਿ ਗੱਲ ਛਣੀ, ਨਰਮੇ ਫਿਰ ਹੋਣੋਂ ਹਟ ਗਏ, ਰੱਬ ਨੇ ਨਹੀਂ ਸਿੱਟੀ ਕਣੀ। ਦੁਨੀਆ ਤਾਂ ਲਾ ਕੇ ਪੈਸੇ ਸਪਰੇਹਾਂ ਕੇ ਕਰਦੀ ਸੀ, ਸੁੰਡੀ ਨੂੰ ਚੜ੍ਹਦਾ ਨਸ਼ਾ, ਟੀਂਡਿਆਂ ਵਿੱਚ ਵੜਦੀ ਸੀ। ਟੀਂਡੇ ਉਹ ਖਾ ਗਈ ਸਾਰੇ, ਆਪ ਨਹੀਂ ਮਰਦੀ ਸੀ। ਸੋਡਾ ਕਿ ਲੋਕੋ ਬਾਦਲ ਕਾਹਨੂੰ ਹਮਦਰਦੀ ਸੀ। ਹੁਣ ਤਾਂ ਕਿ ਰਾਜਾ ਆ ਗਿਆ, ਚੰਗੇ ਕੰਮ ਕਰਦਾ ਹੈਗਾ, ਛੋਟਿਆਂ ਨੂੰ ਕੁਛ ਨਹੀਂ ਕਹਿੰਦਾ, ਵੱਡਿਆਂ ਨੂੰ ਫੜਦਾ ਹੈਗਾ। ਨਰਮੇ ਅਖੇ ਹੋਣ ਲਾ ਤੇ, ਬੱਦਲ ਵੀ ਵਰ੍ਹਦਾ ਹੈਗਾ। ਇਹੇ ਜਿਹੇ ਚੰਗੇ ਬੰਦਿਆਂ ਦੀ ਰੱਬ ਵੀ ਬਾਂਹ ਫੜਦਾ ਹੈਗਾ। ਰਾਜਾ ਤਾਂ ਕਹਿੰਦਾ ਮੈਂ ਵੀ ਹਿੰਡ ਪੁਗਾਈ ਐ, ਮਾਂ ਤੇ ਪਿਓ ਪੁੱਤਾਂ ਨੂੰ ਜੇਲ੍ਹ ਦਿਖਾਈ ਐ। ਅਜੇ ਵੀ ਫਿਰਦੇ ਆ ਭੱਜੇ, ਸ਼ਰਮ ਨਹੀਂ ਆਈ ਐ। ਵਿੱਚੇ ਲੋਕ ਕਹਿੰਦੇ ਆ ਕਿ ਕਾਂਗਰਸ ਮਾੜੀ ਬਈ, ਫਿਰਦੀ ਐ ਭੱਠਲ ਭੱਜੀ, ਹੈਗੀ ਹੰਕਾਰੀ ਬਈ। ਰਾਜੇ ਬੰਨੀ ਕੱਢਦੀ ਅੱਖ, ਉਹ ਤਾਂ ਕਿ ਗਹਿਰੀ ਐ, ਗਾਂ ਜੇ ਜਾਵੇ ਭੂਸਰ ਹੁੰਦੀ ਢੱਠੇ ਨਾਲੋਂ ਭੈੜੀ ਐ। ਸਾਰੀ ਪੰਜਾਬ ਕਹਿੰਦੀ ਬਾਦਲ ਹੈ ਝੂਠਾ ਬਈ, ਨਾਲ ਉਹਦੇ ਰਲ ਗਿਆ ਇੱਕ ਸਿਕੰਦਰ ਮਲੂਕਾ ਬਈ। ਤੋਤਾ ਸਿੰਘ ਭੂੰਦੜ ਵਿੱਚੇ ਸੀ ਤੌੜਾ ਬਈ, ਦੇਸ਼ ਨੂੰ ਖਾ ਗਏ ਲੁੱਟ ਕੇ, ਪੈਂਦਾ ਹੁਣ ਰੌਲਾ ਬਈ। ਹੁਣ ਤਾਂ ਕਿ ਮਹਿੰਦਰ ਸਿੰਘਾ ਲੋਕ ਗੱਲਾਂ ਕਰਦੇ ਐ, ਕਿਸੇ ਹੱਥ ਲੱਗ ਜਾਣ ਪੈਸੇ ਕੋਈ ਨਹੀਂ ਛੱਡਦੇ ਐ। ਥਾਣੇ ਤਹਿਸੀਲਾਂ ਵਿੱਚ ਚਰੀ ਵਾਂਗੂ ਵੜਦੇ ਐ, ਡਾਕਟਰਾਂ ਕੋਲੇ ਵਗ ਜੋ ਖੁੱਦੋ ਵਾਂਗੂ ਮੜ੍ਹਦੇ ਐ। ਵਕੀਲਾਂ ਨੂੰ ਦੇਖੋ ਛੇੜ ਕੇ ਜੇਬਾਂ ਚੋਂ ਕੱਢਦੇ ਐ, ਪਰ ਤਕੜਿਆਂ ਨੂੰ ਕੁਛ ਨਹੀਂ ਹੁੰਦਾ, ਮਾੜੇ ਹੁਣ ਮਰਦੇ।